ਪੂਰੇ ਤੁਸੀਂ ਵਰਲਡ ਦੇ ਜਿਹੜੇ ਵੱਡੇ ਵੱਡੇ ਚੈਨਲ ਨੇ, ਤੁਸੀਂ ਉਹਦੇ ਤੇ ਦੇਖੋ, ਭਗਵਾਨ ਰਾਮਚੰਦਰ ਜੀ ਦੀ ਜਿਹੜੀ ਹੈ ਇੱਦਾਂ ਖੁਸ਼ੀ ਮਨਾਈ ਜਾ ਰਹੀ ਹੈ। ਇੱਕ ਭਾਰਤ ਦਾ ਇੱਕ ਨਾਮ ਹੋਇਆ ਇਸ ਚੀਜ਼ ਨਾਲ। ਲੰਮੇ ਇੰਤਜ਼ਾਰ ਤੋਂ ਬਾਅਦ ਪਹਿਲੀ ਵਾਰ ਅਸੀਂ ਦਿਨੇ ਅੱਜ ਦਿਵਾਲੀ ਮਨਾਉਣ ਜਾ ਰਹੇ ਹਾਂ। ਦਿਨ ਦੀ ਦਿਵਾਲੀ ਜਿਹੜੀ ਹੈ ਅੱਜ ਅਸੀਂ ਮਨਾ ਰਹੇ ਹਾਂ। ਔਰ ਹਰੇਕ ਬੰਦਾ ਅੱਜ ਮਿਠਾਈਆਂ ਲੈ ਕੇ ਜਾ ਰਿਹਾ ਇੱਥੇ ਭਗਵਾਨ ਰਾਮਚੰਦਰ ਜੀ ਦੇ ਮੰਦਰ ਦੇ ਆਗਮਨ ਦੇ ਉੱਤੇ, ਮੂਰਤੀ ਸਥਾਪਨਾ ਉੱਤੇ। ਬਹੁਤ ਖੁਸ਼ੀ, ਸ਼ੁਭ ਦਿਨ ਅੱਜ ਸਾਰੇ ਸਾਡੇ ਇਲਾਕਾ ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਭਾਰਤ ਵਾਸੀਆਂ ਲਈ ਬਹੁਤ ਸ਼ੁਭ ਦਿਹਾੜਾ ਅੱਜ ਇਹ।
ਦਿਵਾਲੀ ਹੈ ਪੂਰੇ ਸਾਲ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਹੁਣ ਦੂਸਰੀ ਵਾਰ ਆਈ ਹੈ।
ਹਾਂ, ਇਸ ਲਈ ਸਭ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ, ਸਾਰੇ ਮਨਾ ਰਹੇ ਉਹਨੂੰ।
ਸ਼੍ਰੀ ਰਾਮ ਮੰਦਰ ਦੀ ਉਸਾਰੀ ਹੋ ਗਈ ਹੈ ਜੀ। ਅੱਜ ਦਾ ਦਿਨ 22 ਤਰੀਕ ਹੈ ਤੇ ਪੂਰੇ ਦੇਸ਼ ਦੇ ਵਿੱਚ ਦੀਪਮਾਲਾ, ਦੀਵੇ ਜਗਣੇ ਨੇ ਤੇ ਲੋਕ ਖੁਸ਼ੀਆਂ ਮਨਾ ਰਹੇ ਨੇ। ਜਿੱਥੇ ਮਠਿਆਈ ਦੀ ਗੱਲ ਕਰੀਏ ਕਿ ਲੋਕ ਦਿਵਾਲੀ ਵਾਲੇ ਦਿਨ 'ਚ ਵੀ ਮਠਿਆਈ ਘਰ 'ਚ ਲੈ ਕੇ ਜਾਂਦੇ ਨੇ। ਪੰਜਾਬੀ ਯੂਨੀਵਰਸਿਟੀ ਦੀ ਮਹਿਤਾ ਸਵੀਟਸ ਦੇ ਕੋਲੇ ਖੜੇ ਆ, ਜਿੱਥੋਂ ਦੀ ਬਰਫੀ ਬੜੀ ਮਸ਼ਹੂਰ ਹੈ ਤੇ ਬਾਈ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਹੋ? ਖੁਸ਼ੀਆਂ ਮਨਾ ਰਹੇ ਹੋ ਅੱਜ?
ਸਭ ਤੋਂ ਪਹਿਲੇ ਭਗਵਾਨ ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀ ਦਾ ਅੱਜ ਦਿਨ ਹੈ। 500 ਸਾਲ ਦੇ ਲੰਮੇ ਇੰਤਜ਼ਾਰ ਤੋਂ ਬਾਅਦ ਸਾਨੂੰ ਸਾਰੇ ਭਾਰਤ ਵਾਸੀਆਂ ਨੂੰ ਇੱਕ ਮੌਕਾ ਮਿਲਿਆ ਕਿ ਅਸੀਂ ਜਿਹੜਾ ਪ੍ਰਭੂ ਰਾਮਚੰਦਰ ਜੀ ਦੇ ਅਯੋਧਿਆ ਦੇ ਵਿੱਚ ਜਿਹੜਾ ਅੱਜ ਮੂਰਤੀ ਸਥਾਪਨਾ ਹੋ ਰਹੀ ਹੈ, ਉਸ ਦੀ ਖੁਸ਼ੀ ਮਨਾ ਰਹੇ ਹਾਂ। ਅੱਜ 500 ਸਾਲ ਤੋਂ ਲੰਮੇ ਇੰਤਜ਼ਾਰ ਤੋਂ ਬਾਅਦ ਪਹਿਲੀ ਵਾਰ ਅਸੀਂ ਦਿਨੇ ਅੱਜ ਦਿਵਾਲੀ ਮਨਾਉਣ ਜਾ ਰਹੇ ਹਾਂ। ਦਿਨ ਦੀ ਦਿਵਾਲੀ ਜਿਹੜੀ ਹੈ ਅੱਜ ਅਸੀਂ ਮਨਾ ਰਹੇ ਹਾਂ ਔਰ ਲੋਕ ਜਿਹੜੇ ਨੇ ਬੜੀ ਖੁਸ਼ੀਆਂ ਉਤਸ਼ਾਹ ਨਾਲ, ਸਾਰਾ ਸਮਾਜ, ਹਰ ਇੱਕ ਸਮਾਜ ਦਾ ਵਰਗ ਜਿਹੜਾ ਹੈ ਇਸ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਔਰ ਹਰੇਕ ਬੰਦਾ ਅੱਜ ਮਿਠਾਈਆਂ ਲੈ ਕੇ ਜਾ ਰਿਹਾ ਇੱਥੇ ਭਗਵਾਨ ਰਾਮਚੰਦਰ ਜੀ ਦੇ ਮੰਦਰ ਦੇ ਆਗਮਨ ਦੇ ਉੱਤੇ, ਮੂਰਤੀ ਸਥਾਪਨਾ ਉੱਤੇ। ਬਹੁਤ ਖੁਸ਼ੀ ਪ੍ਰਗਟ ਕਰ ਰਹੇ ਲੋਕ।
ਪੂਰੇ ਦੇਸ਼ ਵਾਸੀਆਂ ਨੂੰ ਜਾਂ ਪਟਿਆਲਾ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ?
ਬਹੁਤ ਬਹੁਤ ਵਧਾਈ ਹੈ। ਇਹ ਬਹੁਤ ਸ਼ੁਭ ਦਿਨ ਅੱਜ ਸਾਰੇ ਸਾਡੇ ਇਲਾਕਾ ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਭਾਰਤ ਵਾਸੀਆਂ ਲਈ ਬਹੁਤ ਸ਼ੁਭ ਦਿਹਾੜਾ ਅੱਜ ਇਹ।
ਜੀ, ਮਠਿਆਈ ਦੀ ਜੇ ਆਪਾਂ ਗੱਲ ਕਰੀਏ, ਮਹਿਤਾ ਸਵੀਟ ਤਾਂ ਵੈਸੇ ਹੀ ਪੂਰੀ ਦੁਨੀਆ 'ਚ ਜਾਣਿਆ ਜਾਂਦਾ ਮਠਿਆਈ ਨੂੰ ਲੈ ਕੇ।
ਜੀ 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 ਜੀ।
ਅੱਜ ਇੱਥੇ ਲੋਕ ਕਿਸ ਤਰ੍ਹਾਂ ਰਹੇ?
ਅੱਜ ਸਾਡੇ ਕੋਲ ਜਿਹੜੀ ਮਿਠਾਈ ਦੀ ਬਹੁਤ ਥੋੜ ਹੋ ਰਹੀ ਹੈ, ਲੋਕ ਡੱਬੇ ਲੈ ਕੇ ਜਾ ਰਹੇ ਨੇ, ਖੁਸ਼ੀਆਂ ਵੰਡ ਰਹੇ ਨੇ। ਜਿੱਦਾਂ ਆਪਾਂ ਵਿਆਹ ਸ਼ਾਦੀਆਂ ਦੇ ਉੱਤੇ ਇੱਕ ਦੂਜੇ ਨੂੰ ਮਿਠਾਈ ਦੇ ਕੇ ਖੁਸ਼ੀ ਪ੍ਰਗਟ ਕਰਦੇ ਹਾਂ, ਤਾਂ ਉੱਦਾਂ ਲੈ ਕੇ ਜਾ ਰਹੇ ਨੇ ਮਿਠਾਈਆਂ।
ਜੀ, ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਜਿਵੇਂ ਬਾਈ ਸਿੱਖ ਭਾਈਚਾਰੇ ਦੇ ਵਿੱਚੋਂ ਵੀ ਸਾਡੇ ਨਾਲ ਨੇ।
ਜੀ ਜੀ ਜੀ।
ਬਾਈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਭਾਅ ਜੀ, ਇਹ ਤਾਂ ਬਹੁਤ ਵਧੀਆ ਦਿਹਾੜਾ ਹੈ, ਜਿਸ 'ਚ ਮਤਲਬ ਕਿ ਦਿਨੇ ਦਿਵਾਲੀ ਮਤਲਬ ਮਨ ਰਹੀ ਆ। ਰਾਮਚੰਦਰ ਜੀ ਉਦੋਂ ਆਏ ਸੀ, ਅੱਜ ਰਾਮਚੰਦਰ ਜੀ ਦੁਬਾਰਾ ਮਤਲਬ ਕਿ ਸਾਡੇ ਦੇਸ਼ ਵਿੱਚ ਦੁਬਾਰਾ ਅਯੋਧਿਆ ਵਿੱਚ ਸਥਾਪਨਾ ਹੋ ਰਹੀ ਹੈ ਮੂਰਤੀ ਦੀ, ਇਸ ਲਈ ਸਾਨੂੰ ਬਹੁਤ ਖੁਸ਼ੀ ਹੈ ਜੀ।
ਜੀ, ਅੱਜ ਪਟਿਆਲੇ ਦਾ ਇਸ ਦਾ ਮਾਹੌਲ ਕਿਸ ਤਰ੍ਹਾਂ ਦਾ ਰਹੂਗਾ ਪੂਰੇ ਸ਼ਹਿਰ ਦਾ?
ਬਹੁਤ ਸਾਰੇ ਸਥਾਨਾਂ 'ਤੇ ਤੁਸੀਂ ਦੇਖੋ ਰੈਲੀਆਂ ਨਿਕਲ ਰਹੀਆਂ ਨੇ, ਲੋਕ ਜੈ ਜੈਕਾਰ ਕਰ ਰਹੇ ਨੇ, ਲੋਕ ਸ਼ਮੂਲੀਅਤ ਕਰ ਰਹੇ ਨੇ। ਹਰ ਵਰਗ ਦੇ ਵਿੱਚ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ।
ਤੁਹਾਡੇ ਵੱਲੋਂ ਵੀ ਕੁਝ ਕੀਤਾ ਜਾ ਰਿਹਾ ਇਸ ਏਰੀਆ 'ਚ ਪਟਿਆਲਾ ਯੂਨੀਵਰਸਿਟੀ ਦੇ ਨੇੜੇ?
ਜੀ, ਅਸੀਂ ਜੀ, ਅਸੀਂ ਇੱਥੇ ਅੱਜ ਮਿਠਾਈ ਦਾ ਜਿਹੜਾ ਕੀਤਾ, ਜਦੋਂ ਪ੍ਰਾਣ ਪ੍ਰਤਿਸ਼ਠਾ ਹੋਊਗੀ, 12 ਵਜੇ ਪ੍ਰੋਗਰਾਮ ਚੱਲੂਗਾ, ਉਦੋਂ ਅਸੀਂ ਇੱਥੇ ਲੱਡੂਆਂ ਦੇ ਜਿਹੜਾ ਲੋਕਾਂ ਨੂੰ ਮੂੰਹ ਮਿੱਠਾ ਕਰਾਵਾਂਗੇ।
ਤੁਹਾਡੇ ਸਵੀਟਸ ਵੱਲੋਂ ਹੈ?
ਜੀ, ਮਹਿਤਾ ਸਵੀਟਸ ਵੱਲੋਂ।
ਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਸਭ ਤੋਂ ਪਹਿਲੇ ਜੈ ਸ਼੍ਰੀ ਰਾਮ ਕਹਿਣਾ ਚਾਹੁੰਦਾ ਜੀ। ਅੱਜ ਬੜਾ ਖੁਸ਼ੀ ਦਾ ਦਿਨ ਹੈ ਪੂਰੇ ਭਾਰਤ ਵਰਸ਼ ਲਈ, ਪੂਰੇ ਵਿਸ਼ਵ ਲਈ, ਤੇ ਸਾਡੇ ਰਾਮਚੰਦਰ ਜੀ ਬੜੇ ਲੰਬੇ ਅਰਸੇ ਬਾਅਦ ਆਪਣੇ ਮੰਦਰ, ਆਪਣੇ ਗਰਭ ਗ੍ਰਹਿ 'ਚ ਦੁਬਾਰਾ ਆਣਗੇ। ਅੱਜ ਬੜਾ ਖੁਸ਼ੀ ਦਾ ਦਿਨ ਹੈ ਜੀ। ਜੈ ਸ਼੍ਰੀ ਰਾਮ।
ਪੂਰੇ ਪੂਰੇ ਵਰਲਡ ਦੇ ਵਿੱਚ, ਪੂਰੇ ਤੁਸੀਂ ਵਰਲਡ ਦੇ ਜਿਹੜੇ ਵੱਡੇ ਵੱਡੇ ਚੈਨਲ ਨੇ, ਤੁਸੀਂ ਉਹਦੇ ਤੇ ਦੇਖੋ, ਭਗਵਾਨ ਰਾਮਚੰਦਰ ਜੀ ਦੀ ਜਿਹੜੀ ਹੈ ਐਦਾਂ ਖੁਸ਼ੀ ਮਨਾਈ ਜਾ ਰਹੀ ਹੈ। ਇੱਕ ਭਾਰਤ ਦਾ ਇੱਕ ਨਾਮ ਹੋਇਆ ਇਸ ਚੀਜ਼ ਨਾਲ। ਲੋਕ ਜਿਹੜੇ ਜਾਣ ਪਛਾਣ ਹੋਈ ਹੈ ਕਿ ਐਡਾ ਇੱਕ ਜਿਹੜੇ ਨਹੀਂ ਜਾਣਦੇ ਸੀਗੇ ਸ਼੍ਰੀ ਰਾਮ ਜੀ ਦੇ ਨੌਨ ਧਰਮ ਦੇ, ਉਹ ਵੀ ਅੱਜ ਜਾਣ ਰਹੇ ਨੇ ਕਿ ਸ਼੍ਰੀ ਰਾਮ ਜੀ ਦਾ ਅੱਜ ਬਹੁਤ ਵੱਡਾ ਜਿਹੜਾ ਪਰਵ ਮਨਾਇਆ ਜਾ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਜੈ ਕਰਾ ਸ਼੍ਰੀ ਰਾਮਚੰਦਰ, ਜੈ ਕਰਾ ਸ਼੍ਰੀ ਰਾਮ, ਜੈ ਕਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਓ ਜੀ, ਸਾਡੇ ਨਾਲ ਬਾਈ ਨੇ। ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਤਾਂ ਕਾਨਪੁਰ ਰਹਿੰਦਾ।
ਕਾਨਪੁਰ ਦੇ ਰਹਿਣ ਵਾਲੇ ਹੋ। ਕਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਮਾਹੌਲ ਅੱਜ ਦੇ ਦਿਨ ਨੂੰ ਲੈ ਕੇ?
आज तो सारे खुश हैं, दीपावली मना रहे हैं आजकल सारे, आज सारे।
ਤੁਸੀਂ ਇੱਥੇ ਕੀ ਕਰ ਰਹੇ ਹੋ ਪੰਜਾਬੀ ਯੂਨੀਵਰਸਿਟੀ?
बीटेक ਕਰ ਰਿਹਾ ਮੈਂ ਤਾਂ।
ਬੀਟੈਕ ਕਰ ਰਹੇ ਹੋ। ਕੀ ਕਹੋਗੇ ਦੇਸ਼ ਵਾਸੀਆਂ ਨੂੰ ਜਾਂ ਪਟਿਆਲਾ ਨਿਵਾਸੀਆਂ ਨੂੰ?
आज सारे खुशी मनाए, आज खुशी ਦਾ ਦਿਨ ਹੈ, ਰਾਮ ਜੀ ਵਾਪਸ ਆ ਰਹੇ ਹੈ ਅਯੋਧਿਆ 'ਚ।
ਹਾਂ, ਇਹ ਦਿਵਾਲੀ ਹੈ, ਪੂਰੇ ਸਾਲ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਹੁਣ ਦੂਸਰੀ ਵਾਰ ਆਈ ਹੈ।
ਹਾਂ, ਇਸ ਲਈ ਸਭ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ, ਸਾਰੇ ਮਨਾ ਰਹੇ ਉਹਨੂੰ। ਤੇ ਸਭ ਨੂੰ ਕਹਿਣਾ ਚਾਹੁੰਦਾ, ਇੱਕ ਹੀ ਨਾਰਾ, ਇੱਕ ਹੀ ਨਾਮ, ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।